ਦਾ, ਮੇਰੀਆਂ ਮਾਵਾਂ ਦਾ, ਭੈਣਾਂ ਦਾ, ਬਜ਼ੁਰਗਾਂ ਦਾ, ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, ਬੱਚਿਆਂ ਦਾ। ਅਸੀਂ ਅੱਜ ਨਸ਼ਿਆਂ ਦੇ ਜਿਹੜੇ ਵਿਰੁੱਧ ਮੁਹਿੰਮ ਸਰਕਾਰ ਨੇ ਛੇੜੀ ਹੈ, ਪੰਜਾਬ 'ਚੋਂ ਚਿੱਟਾ ਖਤਮ ਕਰਨ ਦਾ ਜਿਹੜਾ ਪ੍ਰਣ ਲਿਆ ਸਰਕਾਰ ਨੇ, ਕਿਉਂਕਿ ਪਹਿਲਾਂ ਦਾ ਵੀ ਕੰਮ ਤਾਂ ਚੱਲ ਹੀ ਰਿਹਾ, ਪਰ ਹੁਣ ਸਖਤੀ ਕੀਤੀ ਹੋਈ ਹੈ, ਕਿਉਂਕਿ ਸਖਤੀ ਕੀਤੇ ਬਿਨਾਂ ਇਸ ਲੰਬੀਆਂ ਜੜ੍ਹਾਂ ਨੇ ਨਿਕਲਣਾ ਨਹੀਂ ਇਸ ਧਰਤੀ 'ਚੋਂ। ਸੋ ਸਰਕਾਰ ਬੜੀ ਸਖਤ ਹੈ। ਹੁਣ ਐਸਐਚਓ ਸਾਹਿਬ ਤੁਹਾਡੇ ਕੋਲ ਬੜੇ ਵਧੀਆ ਸ਼ਬਦਾਂ 'ਚ ਆਪਣੀ ਗੱਲਬਾਤ ਰੱਖ ਕੇ ਗਏ ਨੇ। ਪੁਲਿਸ ਪ੍ਰਸ਼ਾਸਨ ਦਾ ਪੂਰਾ ਸਹਿਯੋਗ ਹੈ, ਕਿਉਂਕਿ ਜਦੋਂ ਸਰਕਾਰ ਦੇ ਕਲੀਅਰ ਨਿਰਦੇਸ਼ ਆ ਜਾਣ ਤਾਂ ਇਹ ਵੀ ਤਾਂ ਪੰਜਾਬ ਦੀ ਜੰਮੇ ਪਲੇ ਨੇ ਜੀ, ਇਹ ਵੀ ਕੰਮ ਕਰਦੇ ਹੀ ਨੇ। ਪਰ ਸਮੇਂ-ਸਮੇਂ ਦੀਆਂ ਸਰਕਾਰਾਂ ਜਿਹੜੀਆਂ ਹੈਗੀਆਂ ਉਹ ਚਿੱਟਾ ਬਕਵਾ ਕੇ ਜਿੱਥੇ ਨੌਜਵਾਨਾਂ ਨੂੰ ਗੁੰਮਰਾਹ ਕੀਤਾ, ਕਿਉਂਕਿ ਨਸ਼ੇ 'ਚ ਲਾ ਕੇ ਤੁਸੀਂ ਉਹਨਾਂ ਦਾ ਦਿਮਾਗ ਹੈ ਜਿਹੜਾ ਕਿਸੇ ਹੋਰ ਪਾਸੇ ਲਾ ਸਕਦੇ ਹੋ, ਉੱਥੇ ਉਹਨਾਂ ਨੇ ਪੈਸਿਆਂ ਦੀ ਵੀ ਕਮਾਈ ਕੀਤੀ ਹੈ। ਸੋ ਆਪਣੀ ਸਰਕਾਰ ਨੇ ਪਹਿਲੇ ਦਿਨ ਤੋਂ ਕੋਸ਼ਿਸ਼ ਕੀਤੀ ਹੈ, ਪਰ ਇਹ ਫਾਈਨਲੀ ਇਹ ਪਤਾ ਲੱਗਿਆ ਵੀ ਬਹੁਤ ਜ਼ਿਆਦਾ ਸਖਤੀ ਕਰਨੀ ਪੈਣੀ ਹੈ। ਸੋ ਸਰਕਾਰ ਨੇ ਪੂਰਨ ਰੂਪ ਸਖਤੀ ਕੀਤੀ ਹੈ, ਪਾਣੀਆਂ ਤੇ ਵੀ ਆਪਣਾ ਸਟੈਂਡ ਰੱਖਿਆ ਹੋਇਆ। ਤੇ ਬਾਕੀ ਜਿਹੜੇ ਵਿਕਾਸ ਦੇ ਕੰਮ ਨੇ, ਸਭ ਤੋਂ ਪਹਿਲਾਂ ਮੈਂ ਸਾਡੇ ਬਹੁਤ ਹੀ ਵਧੀਆ ਇਨਸਾਨ ਸਰਪੰਚ ਸਾਹਿਬ ਸਾਡੇ ਕੁਲਦੀਪ ਸਿੰਘ ਜੀ ਰਿਟਾਇਰਡ ਪ੍ਰਿੰਸੀਪਲ ਨੇ, ਅੱਛੇ ਸਰਪੰਚ ਤੁਸੀਂ ਚੁਣੇ ਹੋਏ ਨੇ ਆਪਣੇ। ਸਾਡੇ ਅਜੀਤ ਸਿੰਘ ਜੀ ਆਪ ਦੇ ਆਗੂ ਨੇ, ਲੰਬੜਦਾਰ ਸਾਹਿਬ ਇੰਦਰਜੀਤ ਸਿੰਘ ਜੀ, ਸਾਡੇ ਬਲਾਕ ਪ੍ਰਧਾਨ ਨਵਦੀਪ ਸਿੰਘ ਜੀ, ਮਾਰਕੀਟ ਕਮੇਟੀ ਦੇ ਸਾਡੇ ਚੇਅਰਮੈਨ ਹਰੀਸ਼ ਰਾਣਾ ਜੀ, ਸਾਡੇ ਸਰਪੰਚ ਹੋਣੇ ਕਾਲੇਵਾਲ ਦੀ ਪੰਚਾਇਤ ਮੋਨੀ ਵੀਰ ਜੀ ਆਪਣੀ ਗੱਲਬਾਤ ਰੱਖ ਕੇ ਗਏ ਨੇ। ਤੇ ਸਾਡੇ ਬੀਡੀਪੀਓ ਸਾਹਿਬ ਆਏ ਹੋਏ ਨੇ ਇੱਥੇ, ਬੀਡੀਪੀਓ ਦਫ਼ਤਰ ਦੇ ਸਾਰੇ ਕਰਮਚਾਰੀ। ਸਭ ਤੋਂ ਪਹਿਲਾਂ ਆਪਾਂ ਪਿੰਡ ਦੇ, ਮੇਰੀ ਗੱਲਬਾਤ ਹੋ ਰਹੀ ਸੀ ਸਰਪੰਚ ਸਾਹਿਬ ਦੇ ਨਾਲ। ਦੇਖੋ, ਜਿੱਥੇ ਅਸੀਂ ਨੌਜਵਾਨਾਂ ਨੂੰ ਮੌਕਾ ਦਿੱਤਾ ਨਾ, ਇਸ ਵਾਰੀ ਜ਼ਿਆਦਾਤਰ ਪਿੰਡਾਂ 'ਚ ਨੌਜਵਾਨ ਚੁਣੇ ਨੇ, ਪੱਚੀ ਪੱਚੀ ਤੀਹ ਤੀਹ ਸਾਲ ਦੇ, ਵੀਹ ਵੀਹ ਸਾਲ ਦੇ ਵੀ ਸਰਪੰਚ ਬਣੇ ਨੇ। ਪਰ ਜੇ ਕਿਤੇ ਤੁਸੀਂ ਕੋਈ ਸਿਆਣੇ, ਜਿਸ ਤਰੀਕੇ ਸਰਪੰਚ ਸਾਹਿਬ ਨੇ ਆਪਣੀ ਉਮਰ ਹੰਢਾਈ ਹੈ, ਤੇ ਜੇ ਕਿਤੇ ਕੋਈ ਸਿਆਣਾ ਨੌਜਵਾਨ ਵੀ ਹੋਵੇ ਤੇ ਸਿਆਣੇ ਬੰਦੇ ਕੋਲ ਜ਼ਿੰਮੇਵਾਰੀ ਹੋਵੇ ਨਾ, ਤਜਰਬੇ ਦੀ ਵੀ ਗੱਲ ਅਲੱਗ ਹੁੰਦੀ ਹੈ। ਤਜਰਬਾ ਤੁਹਾਡਾ ਕਈ ਵਾਰੀ ਕੀ ਹੁੰਦਾ, ਕਈ ਥਾਵਾਂ ਤੇ ਮੈਂ ਜਾਂਦੀ ਹਾਂ, ਉਹ ਮੈਨੂੰ ਬਹੁਤ ਜ਼ਿਆਦਾ ਕੰਪਲੇਂਟਾਂ ਕਰਦੇ ਨੇ, ਆਹ ਹੈ ਨੀ ਜੀ, ਆਹ ਹੈ। ਇਹਨਾਂ ਨੇ ਮੈਨੂੰ ਦੱਸਿਆ ਵੀ ਆਹ ਚੀਜ਼ਾਂ ਜਿਹੜੀਆਂ ਇੱਥੇ ਕਰਨ ਵਾਲੀਆਂ ਨੇ। ਉਹ ਅੱਛਾ ਲੱਗਦਾ ਸੁਣ ਕੇ ਵੀ ਐਂ ਦੱਸੋ ਕਰਨਾ ਕੀ ਹੈ, ਉਹ ਆਪਾਂ ਕਰ ਦੇਵਾਂਗੇ ਸਾਰਾ ਕੁਝ। ਸੋ ਆਲਰੇਡੀ ਜਿਹੜੀਆਂ ਇਹਨਾਂ ਨੇ ਕੁਝ ਮੰਗਾਂ ਮੇਰੇ ਕੋਲ ਸਰਪੰਚ ਸਾਹਿਬ ਨੇ ਰੱਖੀਆਂ ਸੀ ਆਲਰੇਡੀ, ਉਹ ਤਾਂ ਅੱਜ ਅਸੀਂ ਅਨਾਉਂਸ ਹੀ ਕਰ ਦੇਵਾਂਗੇ, ਕਿਉਂਕਿ ਉਹਦੇ ਪੈਸੇ ਤੁਹਾਡੇ ਕੋਲ ਮਹੀਨੇ ਡੇਢ ਮਹੀਨੇ ਚ ਆ ਰਹੇ ਨੇ। ਆਪਣੇ ਪਿੰਡ 'ਚ ਜੀ ਗਲੀਆਂ ਨਾਲੀਆਂ ਲਈ ਤਕਰੀਬਨ ਹੁਣ ਤੱਕ ਗੰਦੇ ਪਾਣੀ ਦੀ ਨਿਕਾਸੀ ਲਈ, ਐਸਸੀ ਧਰਮਸ਼ਾਲਾ ਦੀ ਉਸਾਰੀ ਲਈ, ਸ਼ਮਸ਼ਾਨ ਘਾਟ ਦੀ ਉਸਾਰੀ ਲਈ ਵੀਹ ਲੱਖ ਰੁਪਏ ਆ ਚੁੱਕਿਆ ਤੇ ਲੱਗ ਵੀ ਚੁੱਕਿਆ। ਜਿਹੜਾ ਇਹ ਪੈਸਾ ਆਪਣੀ ਸਰਕਾਰ ਦੇ ਦੌਰਾਨ ਆਇਆ। ਇਸ ਟਾਈਮ ਗੰਦੇ ਪਾਣੀ ਦੀ ਨਿਕਾਸੀ ਲਈ ਤੇਰਾਂ ਲੱਖ ਰੁਪਏ ਜਿਹੜਾ ਆਇਆ ਹੋਇਆ, ਉਹ ਤੇ ਕੰਮ ਚੱਲ ਰਿਹਾ ਜੀ।
ਅਹ ਸਰਪੰਚ ਸਾਹਿਬ ਨੇ ਦੱਸਿਆ ਵੀ ਉਹ ਨਾਲਿਆਂ ਦੀ ਉਸਾਰੀ ਹੈ ਜਿਹੜੀ ਉਹ ਚੱਲ ਰਹੀ ਹੈ, ਤੇਰਾਂ ਲੱਖ ਰੁਪਏ ਉਹਦਾ ਆਇਆ ਹੋਇਆ। ਤੇ ਜਿਹੜਾ ਪੈਸਾ ਤੁਹਾਡੇ ਕੋਲ ਅਗਲੇ ਦੋ ਮਹੀਨਿਆਂ ਚ ਆ ਜਾਣਾ, ਉਹ ਹੈਗਾ ਇੱਕ ਤਾਂ ਛੱਪੜ ਦੇ ਨਵੀਨੀਕਰਨ ਵਾਸਤੇ ਵੀਹ ਲੱਖ ਰੁਪਏ ਆਉਣਾ ਅਗਲੇ ਦੋ ਮਹੀਨਿਆਂ ਦੇ ਵਿੱਚ। ਆਂਗਣਵਾੜੀ ਸੈਂਟਰ ਦੀ ਉਸਾਰੀ ਲਈ ਸਰਪੰਚ ਸਾਹਿਬ ਨੇ ਮੰਗ ਵੀ ਰੱਖੀ ਸੀ, ਪੰਜ ਲੱਖ ਸੀ, ਅਸੀਂ ਦਸ ਲੱਖ ਕਰਤਾ। ਤੁਹਾਨੂੰ ਦਸ ਲੱਖ ਰੁਪਏ ਜਿਹੜਾ ਹੈਗਾ ਅਗਲੇ ਡੇਢ ਦੋ ਮਹੀਨੇ 'ਚ, ਬੀਡੀਪੀਓ ਸਾਹਿਬ ਨੇ ਦੱਸਿਆ ਵੀ ਡੇਢ ਦੋ ਮਹੀਨੇ 'ਚ ਆ ਜਾਣਾ। ਗੰਦੇ ਪਾਣੀ ਦੀ ਨਿਕਾਸੀ ਲਈ ਬਾਰਾਂ ਲੱਖ ਰੁਪਏ ਆਉਣਾ ਜੀ। ਡਿਸਪੈਂਸਰੀ ਲਈ ਸਰਪੰਚ ਸਾਹਿਬ ਨੇ ਮੰਗ ਰੱਖੀ ਸੀ, ਉਹਦੇ ਲਈ ਪੰਜ ਲੱਖ ਰੁਪਏ ਜਿਹੜਾ ਪਿੰਡ 'ਚ ਆਉਣਾ। ਕੁੱਲ ਮਿਲਾ ਕੇ ਜਿਹੜਾ ਸੰਤਾਲੀ ਲੱਖ ਰੁਪਏ ਤੁਹਾਡੇ ਕੋਲ ਆਉਂਦੇ ਦੋ ਤਿੰਨ ਮਹੀਨੇ 'ਚ ਪਿੰਡ 'ਚ ਪੈਸਾ ਆ ਜਾਊਗਾ ਜੀ। ਇਹ ਤੁਹਾਡੇ ਮੇਨ ਕੰਮ ਨੇ। ਇੱਕ ਇਹਨਾਂ ਨੇ ਹੁਣੇ ਬੈਠੇ ਬੈਠਿਆਂ ਨੇ ਗੱਲ ਹੋ ਰਹੀ ਸੀ ਵੀ ਗਰਾਊਂਡ ਬਹੁਤ ਅੱਛਾ ਬਣਿਆ ਹੋਇਆ, ਪਹਿਲਾਂ ਹੀ ਕਿਸੇ ਨੇ ਬਣਾਇਆ ਹੋਣਾ, ਇਹਦੀ ਚਾਰ ਦੀਵਾਰੀ ਦੀ ਲੋੜ ਹੈ, ਇੱਥੇ ਲਾਈਟਾਂ ਦੀ ਲੋੜ ਹੈ, ਉਹ ਮੈਂ ਲਿਖਵਾ ਦਿੱਤਾ। ਇੱਕ ਤਾਂ ਇੱਥੇ ਅਸੀਂ ਚਾਰ ਦੀਵਾਰੀ ਕਰਾਂਗੇ ਗਰਾਊਂਡ ਦੀ, ਗਰਾਊਂਡ ਦੇ ਅੰਦਰ ਵਧੀਆ ਲਾਈਟਾਂ ਲਾ ਦਾਂਗੇ ਕਿ ਸ਼ਾਮ ਨੂੰ ਬੱਚਿਆਂ ਨੇ ਖੇਡਣਾ ਤਾਂ ਉਹ ਕੋਈ ਮੁਸ਼ਕਲ ਨਾ ਆਵੇ। ਇੱਕ ਅਸੀਂ ਪ੍ਰਪੋਜ਼ ਕੀਤਾ ਸੀ, ਸਕੂਲ ਦੇ ਸਾਹਮਣੇ ਹੈਗੀ ਜਗ੍ਹਾ ਪਈ ਹੈ, ਉੱਥੇ ਪਾਰਕ ਦੇ ਵਿੱਚ ਬੱਚਿਆਂ ਵਾਸਤੇ ਝੂਲੇ, ਇੱਕ ਪਾਰਕ ਬਣਾ ਦਾਂਗੇ ਬੈਠਣ ਨੂੰ, ਭੈਣਾਂ ਸ਼ਾਮ ਨੂੰ ਰੋਟੀ ਪਾਣੀ ਪਕਾ ਕੇ ਜਾਣ। ਹੁਣ ਤਾਂ ਚਲੋ ਦਿਨ ਬਦਲਦੇ ਜਾ ਰਹੇ ਆ, ਤੇ ਤੁਰਨ ਫਿਰਨ ਲਈ ਇੱਥੇ ਕਿਉਂਕਿ ਬੱਚੇ ਖੇਡਦੇ ਹੁੰਦੇ ਆ, ਤੁਹਾਡਾ ਤੁਰਨਾ ਫਿਰਨਾ ਇੱਥੇ ਔਖਾ ਹੁੰਦਾ ਹੋਣਾ। ਸੋ ਅਸੀਂ ਇੱਥੇ ਨਾਲ ਇੱਕ ਪਾਰਕ ਦੀ ਜਿਹੜੀ ਪ੍ਰਪੋਜ਼ਲ ਹੈ ਉਹ ਦੋ ਚਾਰ ਮਹੀਨਿਆਂ ਚ ਉਹ ਵੀ ਪਾਸ ਹੋ ਜਾਣਾ, ਤੇ ਆਹ ਗਰਾਊਂਡ ਵਾਲਾ ਵੀ ਕਰ ਦੇਵਾਂ। ਗਰਾਊਂਡ ਜ਼ਰੂਰੀ ਹੈ, ਇੱਧਰ ਆਵਾਜਾਈ ਜਾਂਦੀ ਹੈ, ਇੱਧਰ ਜਿੰਨਾ ਛੇਤੀ ਹੋ ਸਕਦਾ ਆਪਾਂ ਚਾਰ ਦੀਵਾਰੀ ਕਰ ਦਈਏ।